ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ ਸਮਾਂ ਐਸਾ ਸਮਾਂ ਆ ਗਿਆ ਕਿ ਵੀ ਆਪਣਿਆਂ ਤੇ ਵੀ ਵਿਸ਼ਵਾਸ ਕਰਨਾ ਬਹੁਤ ਹੀ ਵੱਡਾ ਜੁਰਮ ਹੋ ਗਿਆ। ਇਹੋ ਜਿਹਾ ਹੀ ਇੱਕ ਮਸਲਾ ਸਮਾਣਾ ਤੋਂ ਆਇਆ ਹੈ। ਸਮਾਣਾ ਤੋਂ, ਜਿਹਦਾ ਨਾਮ ਹੈ ਨਿਧਾਨ ਸਿੰਘ ਜੀ ਨੇ, ਨਿਧਾਨ ਸਿੰਘ ਨੇ, ਨਿਧਾਨ ਸਿੰਘ ਹੈ ਨਾ, ਨਿਧਾਨ ਸਿੰਘ ਨੇ ਗੱਡੀ ਤੇਜਵਿੰਦਰ ਸਿੰਘ ਹੈ ਕੋਈ, ਤੇਜਵਿੰਦਰ ਸਿੰਘ ਦੇ ਨਾਮ ਦੇ ਵਿਅਕਤੀ ਨੂੰ ਗੱਡੀ ਦਿੱਤੀ। ਗੱਡੀ ਇਹ ਕਹਿ ਕੇ ਦਿੱਤੀ ਗਈ ਕਿ ਵੀ ਗੱਡੀ ਮੈਂ ਚਲਾਵਾਂਗਾ, ਜਿਹਦਾ ਮੈਂ ਤੁਹਾਨੂੰ 1 ਲੱਖ ਰੁਪਏ ਮਹੀਨਾ ਦਿਆਂਗਾ। 1 ਲੱਖ ਰੁਪਏ ਦਾ ਕੁਛ ਗੱਡੀ ਦੇਣ ਦਾ ਕਾਰਨ ਵੀ ਤੁਹਾਨੂੰ ਦੱਸ ਦੇਣਾ। ਗੱਡੀ ਦੇਣ ਦਾ ਕਾਰਨ ਸੀ ਕੁਛ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਇਹਨਾਂ ਕੋਲੋਂ ਉਸ ਐਕਸੀਡੈਂਟ ਦੇ ਵਿੱਚ ਨਾ ਤਾਂ ਇਹਨਾਂ ਨੂੰ ਕੋਈ ਮੁਆਵਜ਼ਾ ਮਿਲਿਆ ਤੇ ਇਹਨਾਂ ਕੋਲੇ ਰਿਪੇਅਰ ਕਰਾਉਣ ਜੋਗੇ ਚਾਰ ਪੈਸੇ ਵੀ ਨਹੀਂ ਸੀਗੇ ਕਿ ਰਿਪੇਅਰ ਕਰਾ ਲੈਣ। ਇਹਨਾਂ ਨੂੰ ਕਿਸੇ ਕੀ ਨਾਮ ਸੀ? ਤੇਜਵਿੰਦਰ ਨੂੰ ਦਿੱਤੀ। ਤੇਜਵਿੰਦਰ ਨਾਮਕ ਵਿਅਕਤੀ ਨੇ ਇਹਨਾਂ ਨੂੰ ਆਪਣੀਆਂ ਗੱਲਾਂ ਦੇ ਝਾਂਸੇ ਦੇ ਵਿੱਚ ਲੈ ਕੇ ਇਹ ਲੈ ਕੇ ਗੱਡੀ ਦੇ ਲੈ ਗਿਆ ਇਹਨਾਂ ਤੋਂ ਕਿ ਵੀ ਮੈਂ ਤੁਹਾਨੂੰ ਲੱਖ ਰੁਪਏ ਮਹੀਨਾ ਦੇਵਾਂਗਾ, ਜਿਹਦੇ ਵਿੱਚ ਕਿ ਵੀ ਤੁਹਾਨੂੰ 36,500 ਰੁਪਏ ਤੁਹਾਡੇ ਬੈਂਕ ਦੀ ਕਿਸ਼ਤ ਭਰਾਂਗਾ ਤੇ ਬਾਕੀ ਦਾ ਗੁਜ਼ਾਰਾ ਤੁਹਾਡੇ ਘਰ ਖਰਚੇ ਲਈ, ਜੋ ਵੀ ਤੁਹਾਡਾ ਘਰ ਦਾ ਖਰਚਾ ਹੈ, ਤੁਹਾਡੇ ਬੱਚੇ ਕਿ ਵੀ ਉਹਦੇ ਨਾਲ ਆਪਣਾ ਗੁਜ਼ਰ ਬਸਰ ਕਰ ਸਕਣਗੇ। ਇਹ ਕਹਿ ਕੇ ਗੱਡੀ ਲੈ ਗਿਆ। ਅੱਜ ਕਰੀਬ ਇਸ ਗੱਲ ਨੂੰ 8 ਮਹੀਨੇ ਦਾ ਸਮਾਂ ਹੋ ਗਿਆ ਹੈ। ਨਾ ਤਾਂ ਉਸ ਵਿਅਕਤੀ ਨੇ, ਕੀ ਨਾਮ ਹੈ ਉਹਦਾ, ਤੇਜਵੀਰ ਨੇ, ਨਾ ਤਾਂ ਉਸਨੇ ਗੱਡੀ, ਤੇਜਵਿੰਦਰ ਨੇ ਨਾ ਤਾਂ ਉਸ ਨੂੰ ਕੋਈ ਬੈਂਕ ਦੀ ਕਿਸ਼ਤ ਭਰੀ ਤੇ ਨਾ ਹੀ ਇਹਨਾਂ ਨੂੰ ਘਰ ਖਰਚੇ ਦਾ ਕੋਈ ਮੁਆਵਜ਼ਾ ਦਿੱਤਾ। ਹੁਣ ਗੱਲ ਇੱਥੇ ਇਹ ਕਰਨੀ ਬਣਦੀ ਹੈ, ਇਹਨਾਂ ਦੇ ਛੋਟੇ-ਛੋਟੇ ਬੱਚੇ ਨੇ ਤੇ ਮਾਤਾ ਵੀ ਜਿਹੜੀ ਹੈ ਕਿ ਵੀ ਲੋਕਾਂ ਦੇ ਘਰ ਘਰੇ ਘਰੇ ਆਪਣਾ ਕੰਮ ਕਰਕੇ ਗੁਜ਼ਾਰਾ ਬਸਰ ਕਰ ਰਹੀ ਹੈ ਤੇ ਪਹਿਲੇ ਵੀ ਕਿਸ਼ਤਾਂ ਜਿਹੜੀਆਂ ਭਰੀਆਂ ਨੇ। ਹੁਣ ਗੱਡੀ ਦਾ ਇੱਕ ਮਾਲਕ ਹੋਣ ਦੇ ਮਾਲਕ ਹੈ ਭਰਾ ਸਾਡਾ, ਸਮਾਣੇ ਤੋਂ ਬਿਲੋਂਗ ਕਰਦੇ ਨੇ, ਨਿਧਾਨ ਸਿੰਘ ਹੈ। ਇਹ ਖੁਦ ਟਰੱਕ 12 ਚੱਕੀ ਟਰੱਕ ਦਾ ਮਾਲਕ ਹੋਣ ਦੇ ਬਾਵਜੂਦ ਵੀ ਲੋਕਾਂ ਦੀਆਂ ਗੱਡੀਆਂ ਤੇ ਦਿਹਾੜੀ ਤੇ ਜਾਂਦਾ ਹੈ ਤੇ ਜਿਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ ਤੇ ਇਹਦੇ ਘਰ ਦੇ ਵੀ ਲੋਕਾਂ ਦਾ ਕੰਮ-ਕੁੰਮ ਕਰਕੇ ਗੱਡੀ ਦੀਆਂ ਕਿਸ਼ਤਾਂ ਭਰਦੇ ਨੇ। ਪਰ ਹੁਣ ਇੰਨੀ ਕੁ ਮੁਹਤਾਜੀ ਹੋ ਚੁੱਕੀ ਹੈ ਤੇ ਬੈਂਕ ਦੀਆਂ ਕਿਸ਼ਤਾਂ ਵੀ ਟੁੱਟ ਚੁੱਕੀਆਂ ਨੇ ਤੇ ਨਾ ਬੈਂਕ ਦੀਆਂ ਕਿਸ਼ਤਾਂ ਭਰੀਆਂ ਜਾ ਰਹੀਆਂ ਨੇ ਤੇ ਬੈਂਕ ਦਾ ਵੀ ਕਿਤੇ ਨਾ ਕਿਤੇ ਜ਼ਰੂਰ ਇਹਨਾਂ ਦਾ ਸਿਬਲ ਵੀ ਖਰਾਬ ਹੋ ਰਿਹਾ ਹੈ ਤੇ ਬੈਂਕ ਵਾਲੇ ਵੀ ਰੋਜ਼ ਇਹਨਾਂ ਦੇ ਘਰੇ ਆ ਕੇ ਉੱਚਾ ਨੀਵਾਂ ਵੀ ਬੋਲਦੇ ਨੇ, ਜਿਨ੍ਹਾਂ ਨੂੰ ਬਹੁਤ ਹੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੇ ਹੁਣ ਇਹ ਦੱਸਣਾ ਬਣਦਾ ਹੈ, ਪੁਲਿਸ ਪ੍ਰਸ਼ਾਸਨ ਨੂੰ 1 ਮਹੀਨੇ ਦਾ ਸਮਾਂ ਹੋ ਗਿਆ ਦਰਖਾਸਤ ਦਿੱਤੀ ਦਾ, ਨਾ ਤਾਂ ਉਹਨਾਂ ਤੋਂ ਹਾਲੇ ਤੱਕ ਗੱਡੀ ਦਵਾਈ ਗਈ ਤੇ ਨਾ ਹੀ ਇਹਨਾਂ ਦਾ ਕੋਈ ਮਸਲਾ ਹੱਲ ਕੀਤਾ ਗਿਆ। ਹੁਣ ਇਹ ਪਰਿਵਾਰ ਨੇ ਬੇਨਤੀ ਕੀਤੀ ਕਿ ਸਾਡਾ ਪਹਿਲ ਦੇ ਆਧਾਰ ਤੇ ਮਸਲਾ ਹੱਲ ਕੀਤਾ ਜਾਵੇ, ਸਾਡੀ ਗੱਡੀ ਸਾਨੂੰ ਦਵਾਈ ਜਾਵੇ ਤੇ ਜਿਹੜੇ ਸਾਡੇ ਬੱਚੇ ਬੇਰੁਜ਼ਗਾਰ ਨੇ ਤੇ ਸਾਡੇ ਬੱਚੇ ਕੰਮਕਾਰ ਆਪਣੀਆਂ ਗੱਡੀਆਂ ਤੇ ਕੰਮ ਕਰ ਸਕਣ ਤੇ ਮੈਂ ਵੀ ਜਿਹੜੀ ਲੋਕਾਂ ਦੇ ਗੱਡੀਆਂ ਤੇ ਦਿਹਾੜੀਆਂ ਕਰਦਾ, ਮੈਂ ਵੀ ਦਿਹਾੜੀਆਂ ਨਾ ਕਰਾਂ ਤੇ ਮੇਰੇ ਘਰ ਦੇ ਜਿਹੜੇ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਮਸਾਂ ਹੀ ਗੁਜ਼ਾਰਾ ਬਸਰ ਹੁੰਦਾ ਤੇ ਉਹਦੇ ਤੋਂ ਵੀ ਸਾਡਾ ਛੁਟਕਾਰਾ ਹੋਵੇ ਤਾਂ ਅਸੀਂ ਵੀ ਸੁੱਖ ਦੀ ਜ਼ਿੰਦਗੀ ਸਾਹ ਲੈ ਸਕੀਏ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਤੇ ਹੋਰ ਸਹਿਯੋਗੀ ਕਿੰਨਾ ਕੁ ਇਸ ਮਾਮਲੇ ਨੂੰ ਸੁਲਝਾਉਂਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਬਾਈ ਜੀ, ਤੁਹਾਡਾ ਨਾਮ?
ਨਿਧਾਨ ਸਿੰਘ ਜੀ।
ਨਿਧਾਨ ਸਿੰਘ ਜੀ, ਕੀ ਮਾਮਲਾ ਹੈ? ਤੁਸੀਂ ਦੱਸਿਆ ਕਿ ਵੀ ਗੱਡੀ ਕਿਸੇ ਨੂੰ ਦਿੱਤੀ ਹੈ, ਕੀ ਮਾਮਲਾ ਹੈ?
ਦੱਸੋ।
ਹਾਂਜੀ, ਮੋਰਿੰਡੇ ਦਾ ਬੰਦਾ ਜੀ, ਮੈਨੂੰ ਮਜਬੂਰੀ ਪੈ ਗਈ ਸੀ ਜੀ, ਗੱਡੀ ਐਕਸੀਡੈਂਟ ਹੋ ਗਈ ਸੀ ਮੇਰੀ ਤੇ ਉਹਦੇ ਕਰਕੇ ਜੀ ਫਿਰ ਮਤਲਬ ਮੈਨੂੰ ਗੱਡੀ ਦੇਣੀ ਪੈ ਗਈ ਜੀ। ਮੈਨੂੰ ਕਹਿੰਦਾ ਚੱਲ ਕਿਸ਼ਤਾਂ ਮੈਂ ਭਰੀ ਜਾਵਾਂਗਾ, ਵੀ ਤੈਨੂੰ ਅਸੀਂ ਲੱਖ ਰੁਪਇਆ ਮਹੀਨਾ ਦੇ ਦਾਂਗੇ, ਕਿਸ਼ਤਾਂ ਕੁਸ਼ਤਾਂ ਭਰ ਦੇ ਤੇ ਘਰ ਦਾ ਗੁਜ਼ਾਰਾ ਕਰ ਲਈ ਜੀ। ਮੈਂ ਕਿਹਾ ਚਲੋ ਠੀਕ ਹੈ ਜੀ। ਇਹਦੇ ਚੱਕਰਾਂ 'ਚ ਗੱਡੀ ਲੈ ਗਿਆ ਜੀ ਮੇਰੇ ਤੋਂ। ਉਹ ਨਾ ਤੇ ਹੁਣ ਮੇਰੇ ਕਿਸ਼ਤਾਂ ਭਰਦਾ ਪਿਆ, ਨਾ ਮੈਨੂੰ ਗੱਡੀ ਦਿੰਦਾ। ਤੇਜਵਿੰਦਰ ਸਿੰਘ ਜੀ।
ਜਿਹਨੂੰ ਤੁਸੀਂ ਗੱਡੀ ਦਿੱਤੀ, ਉਹਦਾ ਕੀ ਨਾਮ ਹੈ?
ਤੇਜਵਿੰਦਰ ਸਿੰਘ ਜੀ।
ਜਿਹੜੀ ਤੁਸੀਂ ਤੇਜਵਿੰਦਰ ਨੂੰ ਗੱਡੀ ਦਿੱਤੀ, ਤੇਜਵਿੰਦਰ ਨੂੰ ਗੱਡੀ ਦਿੱਤੀ, ਉਹ ਕਿੱਥੇ ਦੇ ਨੇ ਉਹ?
ਡੋਮਚਿਰੀ ਦਾ ਜੀ।
ਹਾਂਜੀ?
ਮੋਰਿੰਡੇ ਕੋਲ ਡੋਮਚਿਰੀ ਪਿੰਡ ਹੈ ਜੀ।
ਮੋਰਿੰਡੇ ਕੋਲੇ ਡੋਮਚਿਰੀ ਪਿੰਡ ਹੈ, ਉਹਨੂੰ ਦਿੱਤੀ।
ਚਿਰੀ। ਹਾਂਜੀ ਹਾਂ।
ਤੇ ਕਿੰਨਾ ਟਾਈਮ ਹੋ ਗਿਆ ਗੱਡੀ ਦਿੱਤੀ ਨੂੰ?
8 ਮਹੀਨੇ ਹੋ ਗਏ ਨੇ ਜੀ, 6ਵੇਂ ਮਹੀਨੇ ਦੀ ਕੁਛ ਤਰੀਕ ਨੂੰ।
8 ਮਹੀਨੇ ਹੋ ਗਏ ਗੱਡੀ ਦਿੱਤੀ ਨੂੰ। ਤੁਹਾਨੂੰ ਉਹਨੇ ਫਿਰ ਜਿਹੜੇ ਹਿਸਾਬ ਨਾਲ ਤੁਹਾਨੂੰ ਇਕਰਾਰਨਾਮਾ ਕਰਕੇ ਜਾਂ ਗੱਲਬਾਤ ਕਰਕੇ, ਲਿਖਤ ਕਰਕੇ ਗੱਡੀ ਲੈ ਕੇ ਗਿਆ ਸੀ, ਉਹ ਵਾਅਦੇ ਤੇ ਪੂਰ ਨਹੀਂ ਉਤਰਿਆ ਉਹ?
ਨਾ ਜੀ ਨਾ, ਕੁਛ ਵੀ ਨਹੀਂ ਉਤਰਿਆ, ਨਾ ਕਿਸ਼ਤ ਭਰੀ ਹੈ ਕੋਈ ਜੀ, ਨਾ ਗੱਡੀ ਉਹ ਦਿੰਦਾ ਵਾਪਸ ਜੀ। ਅੱਜ ਆ ਜਾਂਗੇ, ਕੱਲ੍ਹ ਨੂੰ ਆ ਜਾਂਗੇ, ਐਂ ਕਰੀ ਜਾਂਦਾ ਜੀ।
ਨਹੀਂ, ਤੁਹਾਡੀ ਗੱਡੀ ਜਿਹੜਾ ਨਿਧਾਨ ਸਿੰਘ ਲੈ ਗਿਆ, ਨਿਧਾਨ ਸਿੰਘ ਦੱਸਿਆ ਨਾ?
ਤੇਜਵਿੰਦਰ ਸਿੰਘ।
ਤੇਜਵਿੰਦਰ ਸਿੰਘ ਜਿਹੜਾ ਗੱਡੀ ਲੈ ਗਿਆ ਤੁਹਾਡੇ ਤੋਂ, ਤੇ ਉਹ ਹੁਣ ਕਹਿੰਦਾ ਕੀ ਹੈ ਤੁਹਾਨੂੰ, ਗੱਡੀ ਕਿਉਂ ਨਹੀਂ ਦੇ ਰਿਹਾ ਤੁਹਾਡੀ?
ਬਸ ਲਾਰੇ ਲਾਈ ਜਾਂਦਾ ਜੀ।
ਨਹੀਂ, ਲਾਰੇ ਕੀ ਲਾਰੇ ਲਾ ਰਿਹਾ?
ਮੈਨੂੰ ਆਂਹਦਾ ਬੈਂਕ ਨਾਲ ਨਿਬੇੜ ਕੇ ਗੱਡੀ ਲਿਆਵਾਂਗੇ, ਜੇ ਐਂ ਗੱਡੀ ਲਿਆਂਦੀ, ਗੱਡੀ ਬੈਂਕ ਵਾਲੇ ਫੜ ਕੇ ਲੈ ਜਾਣਗੇ। ਮੈਂ ਫੜਦੇ ਨੇ ਫੜ ਲੈਣਾ ਕਿ ਮੇਰਾ ਬੈਂਕ ਤੋਂ ਛੁਟਕਾਰਾ ਹੋ ਜਾਏਗਾ ਜੀ। ਉਹ ਨਾ ਤੇ ਬੈਂਕ ਨੂੰ ਸਮਾਨ ਡਿਆ ਗੱਡੀ ਜੀ, ਤੇ ਨਾ ਸਾਨੂੰ ਦੇਣ ਡਿਆ, ਨਾ ਹੀ ਕਿਸ਼ਤਾਂ ਭਰਦਾ ਪਿਆ ਜੀ।
ਤੁਹਾਡਾ ਕੀ ਨਾਮ ਹੈ?
ਨਿਧਾਨ ਸਿੰਘ ਜੀ।
ਨਿਧਾਨ ਸਿੰਘ ਜੀ, ਤੁਹਾਡੇ ਕਹਿਣ ਦਾ ਮਤਲਬ ਹੈ ਤੁਸੀਂ ਜਿੰਨੇ ਵਾਰੀ ਵੀ ਗੱਲ ਕੀਤੀ ਹੈ, ਤੁਹਾਨੂੰ ਲਾਰੇ ਲੱਪੇ ਲਾਈ ਜਾ ਰਿਹਾ ਤੇ ਕੋਈ ਤੁਹਾਡੀ ਸੁਣਵਾਈ ਨਹੀਂ ਕਰ ਰਿਹਾ।
ਹਾਂਜੀ। ਹਾਂਜੀ ਹਾਂ, ਦਰਖਾਸਤ ਦਿੱਤੀ ਨੂੰ ਮਹੀਨਾ ਹੋ ਗਿਆ ਜੀ ਸਾਡਾ, ਮਹੀਨਾ ਵੀ। ਉਹਨਾਂ ਹੀ ਫੋਨ ਕੀਤਾ ਦੋ ਤਿੰਨ ਵਾਰ ਜੀ, ਉਹ ਆਇਆ ਫਿਰ ਵੀ ਨਹੀਂ ਆਇਆ ਜੀ। ਚੌਂਕੀ 'ਚ ਵੀ ਨਹੀਂ ਆਉਂਦਾ, ਇੱਕ ਦਿਨ ਆਏ ਨੇ, ਉਹ ਜਿਹੜੇ ਬੰਦੇ ਨਾਲ ਆਏ ਸਨ, ਉਹ ਵੀ ਉਹਨੇ ਵੀ ਬਾਅਦ ਵਿੱਚ ਕਸੂਰ ਕੱਢਿਆ ਜੀ ਉਹਦਾ, ਵੀ ਇਹ ਬੰਦਾ ਤੇਰੇ ਨਾਲ ਧੋਖਾਬਾਜ਼ੀ ਕਰਦਾ ਪਿਆ ਜੀ। ਉੱਥੇ ਸਾਈਨ ਹੋਏ ਨੇ ਜੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ?
ਹਾਂਜੀ ਹਾਂ, ਦਿੱਤੀ ਹੈ ਜੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਕਦੋਂ ਦਿੱਤੀ ਸੀਗੀ?
ਹੋ ਗਿਆ ਜੀ ਮਤਲਬ
ਇਹ ਤੁਹਾਡੇ ਘਰ ਦੇ ਦਰਖਾਸਤ ਦਿਖਾ ਰਹੇ ਨੇ 25/11/2024 ਦੀ।
ਹਾਂਜੀ ਹਾਂ।
ਮਿਤੀ 25/11/2024 ਦੀ ਦਰਖਾਸਤ ਦਿੱਤੀ ਹੋਈ ਹੈ। ਤੇ ਕੀ ਕਹਿੰਦੇ ਨੇ ਫਿਰ ਮੁਲਾਜ਼ਮ?
ਮੁਲਾਜ਼ਮ ਬੁਲਾਉਂਦੇ ਨੇ ਜੀ, ਮਹੀਨਾ ਆਉਂਦੇ ਹੀ ਨਹੀਂ ਜੀ, ਇੱਕ ਦਿਨ ਆਇਆ ਬਸ ਜੀ। ਚਾਰ
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਤੁਹਾਡੇ ਜਦੋਂ ਤੁਸੀਂ ਚੌਂਕੀ 'ਚ ਜਾਂਦੇ ਹੋ ਤਾਂ ਮੁਲਾਜ਼ਮਾਂ ਦੇ ਕਹੇ ਤੇ ਵੀ ਨਹੀਂ ਆਉਂਦੀ ਜਿਹੜੀ ਤੁਹਾਡੀ ਗੱਡੀ ਲੈ ਕੇ ਗਏ ਨੇ?
ਹਾਂਜੀ ਹਾਂ। ਨਾ ਜੀ ਨਾ, ਇੱਕ ਵਾਰੀ ਆਇਆ ਜੀ ਬਸ।
ਤੇ ਇੱਕ ਵਾਰੀ ਆਇਆ, ਕੀ ਗੱਲਬਾਤ ਹੋਈ ਹੈ ਉਦੋਂ?
ਨਾਲ ਚਾਰ ਬੰਦੇ ਵੀ ਲਿਆਇਆ ਸੀ ਜੀ।
ਉਹ ਬੰਦਾ?
ਹਾਂਜੀ ਹਾਂ, ਉਹਨਾਂ ਨਾਲ ਗੱਲਬਾਤ ਹੋਈ ਜੀ, ਧਰਮਿੰਦਰ ਸਰ ਦੀ ਵੀ ਗੱਲ ਹੋਈ ਹੈ ਜੀ। ਉਹਨਾਂ ਕਿਹਾ ਵੀ, ਉਹਨਾਂ ਜਦੋਂ ਗੱਲ ਹੋਈ, ਹਾਂਜੀ, ਆਂਦਾ ਵੀ ਮੈਂ 20 ਤਰੀਕ ਨੂੰ ਫੇਰ ਆਵਾਂਗਾ ਜੀ।
20 ਤਰੀਕ ਨੂੰ ਨਹੀਂ, ਨਹੀਂ, 20 ਨੂੰ ਨਾਲੇ ਗੱਡੀ ਦੇ ਦੂੰਗਾ।
ਹਾਂ, 20 ਤਰੀਕ ਨੂੰ ਗੱਡੀ ਦੇ ਜਾਵਾਂਗਾ।
ਪੈਸੇ ਦੇ ਦੂੰਗਾ।
ਤੇ ਨਾਲੇ ਮੈਂ ਬੈਂਕ ਦਾ ਨਿਬੇੜ ਜਾਵਾਂਗਾ ਜੀ, ਐਂ ਕਹਿ ਕੇ ਤੁਰ ਗਿਆ ਜੀ। ਬਾਅਦ ਵਿੱਚ ਬੰਦਿਆਂ ਨੇ ਮੈਨੂੰ ਕਿਹਾ, ਉਹਨਾਂ ਬੰਦੇ ਜਿਹੜੇ ਨਾਲ ਸਾਈਨ ਕਰਕੇ ਗਏ ਸਨ ਜੀ, ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਜੀ, ਜਦੋਂ ਉਹਦਾ ਟਾਈਮ ਆ ਗਿਆ, ਉਹ ਆਂਦਾ ਵੀ ਸਾਡੇ ਕੋਲ ਕੋਈ ਨਹੀਂ ਆਇਆ, ਆਂਦਾ ਵੀ ਮੁਸ਼ਕਲ ਹੀ ਆਏਗਾ ਬੰਦਾ ਜੀ, ਇਹ ਫਰੋਡ ਬੰਦਾ ਹੈ, ਧੋਖੇਬਾਜ਼ੀ ਕਰਦਾ।
ਕਿ ਵੀ ਜਿਹਨੇ ਅੱਗੋਂ ਗੱਡੀ ਤੁਸੀਂ ਦਿੱਤੀ ਸੀ, ਜਿਹਨੂੰ ਦਿੱਤੀ ਸੀਗੀ, ਤੇਜਵਿੰਦਰ ਨੂੰ ਗੱਡੀ ਦਿੱਤੀ ਸੀਗੀ, ਤੁਹਾਡੇ ਕੋਲ ਲਿਖਤ ਵੀ ਤੁਸੀਂ ਦਿਖਾ ਰਹੇ ਹੋ ਕਿ ਵੀ ਗੱਡੀ ਉਹਨੂੰ ਦਿੱਤੀ ਹੈ।
ਹਾਂ, ਤੇਜਵਿੰਦਰ ਨੂੰ ਜੀ। ਹਾਂਜੀ ਹਾਂ।
ਤੇ ਜੋ ਕਰਾਰ ਉਹਨੇ ਕਿਹਾ ਸੀਗਾ ਕਿ ਇੰਨੇ ਮਹੀਨੇ ਦਾ ਮੈਂ ਤੁਹਾਨੂੰ ਮਹੀਨਾ ਕਿਰਾਇਆ ਵੀ ਦਿਆਂਗਾ ਤੇ ਬੈਂਕ ਦੀਆਂ ਕਿਸ਼ਤਾਂ ਵੀ ਭਰਾਂਗਾ, ਨਾ ਤਾਂ ਉਹਨੇ ਕਿਸ਼ਤ ਭਰੀ ਤੇ ਨਾ ਹੀ ਉਹਨੇ ਬੈਂਕ ਦੇ ਵਿੱਚ ਆਪਣੀ ਕਿਸ਼ਤ ਦਿੱਤੀ, ਨਾ ਹੀ ਤੁਹਾਨੂੰ ਖਰਚਾ ਦਿੱਤਾ ਜਿਹੜਾ ਜਿਹਦੇ ਕਰਕੇ ਤੁਸੀਂ ਗੱਡੀ ਲਈ ਸੀ ਕਿ ਤੁਹਾਡਾ ਘਰ ਦਾ ਗੁਜ਼ਾਰਾ ਖਰਚਾ ਚੱਲਦਾ ਰਹੇ।
ਹਾਂਜੀ ਹਾਂ। ਹਾਂਜੀ ਹਾਂ, ਕੁਛ ਨਹੀਂ,
ਤੇ ਹੁਣ ਤੁਹਾਡੇ ਘਰ ਦਾ ਗੁਜ਼ਾਰਾ ਖਰਚਾ ਕਿਵੇਂ ਚੱਲਦਾ ਪਿਆ?
ਬਸ ਜੀ ਦਿਹਾੜੀ ਤੇ ਲੱਗਾ ਮੁੰਡਾ ਕੋਈ, ਮੈਂ ਚੱਕਰ ਚੁੱਕਰ ਲਾ ਆਉਂਦਾ ਕਿਸੇ ਦਾ ਜੀ।
ਯਾਨੀ ਤੁਹਾਡੇ ਜਵਾਕ ਵੀ ਹੁਣ ਵਿਹਲੇ ਨੇ ਤੇ ਤੁਸੀਂ ਆਪ ਵੀ ਕਿਸੇ ਦੀ ਗੱਡੀ ਚਲਾਉਂਦੇ ਪਏ ਹੋ, ਜਦ ਕਿ ਤੁਹਾਡੇ ਕੋਲ ਆਪਣੀ ਗੱਡੀ ਹੈਗੀ ਹੈ,
ਹਾਂਜੀ, ਵਿਹਲੇ ਹੀ ਨੇ। ਹਾਂ, ਹਾਂਜੀ ਹਾਂ, ਕਦੇ ਚੱਕਰ ਲਵਾ ਦਿੰਦੇ ਨੇ, ਕਦੇ ਨਹੀਂ ਲਵਾਉਂਦੇ ਜੀ, ਮਤਲਬ ਹਾਂ ਜੀ ਹਾਂ, ਮਸਾਂ ਚੱਲਦਾ ਜੀ।
ਤੇ ਗੁਜ਼ਾਰਾ ਕਿ ਵੀ ਮਸਾਂ ਹੀ ਚੱਲਦਾ ਪਿਆ।
ਹਾਂਜੀ, ਆਹ ਰਸੀਦਾਂ ਨਹੀਂ ਸਾਡੇ ਕੋਲ ਜੀ।
ਆਹ ਰਸੀਦਾਂ ਜੀ ਕਿਸ਼ਤ ਭਰੀ ਹੈ ਜੀ।
ਜਿਹੜੀ ਤੁਸੀਂ ਆਪ ਬੈਂਕ ਦੀਆਂ ਜਿਹੜੀਆਂ ਕਿਸ਼ਤਾਂ ਭਰੀਆਂ ਨੇ, ਬੈਂਕ ਹੈਗਾ HDB bank ਹੈ, ਕਿੰਨੀ ਕਿਸ਼ਤ ਭਰਦੇ ਸੀਗੇ ਤੁਸੀਂ?
ਹਾਂਜੀ ਹਾਂ। ਹਾਂਜੀ, ਅਸੀਂ 36,550 ਰੁਪਏ ਭਰਨੇ ਆ ਜੀ।
36,550 ਰੁਪਏ ਦੀਆਂ ਕਿਸ਼ਤਾਂ ਜਿਹੜੀਆਂ ਤੁਸੀਂ ਭਰਦੇ ਸੀਗੇ, ਉਹ ਰਸੀਦਾਂ ਨੇ ਇਹ,
ਹਾਂਜੀ ਹਾਂ।
ਹਾਂਜੀ
ਹਾਂਜੀ ਹਾਂ।
ਜਿਹਦੇ ਵਿੱਚ ਤੁਸੀਂ ਦਿਖਾ ਰਹੇ ਹੋ ਕਿ ਵੀ ਅਣਗਿਣਤ ਇਹ ਜਿਹੜੀਆਂ ਤੁਹਾਡੇ ਕੋਲੇ ਰਸੀਦਾਂ ਨੇ,
ਹਾਂਜੀ
ਹਾਂਜੀ ਹਾਂਜੀ।
ਜਿਹੜੀਆਂ ਕਿ ਵੀ ਬੈਂਕ ਦੇ ਵਿੱਚ ਤੁਸੀਂ ਭਰੀਆਂ ਨੇ, ਪ੍ਰੂਫ ਬੋਲਦਾ ਪਿਆ, ਸੱਚਾਈ ਬੋਲਦੀ ਪਈ ਹੈ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ।
ਇਹਨੂੰ ਝੁਠਲਾਇਆ ਨਹੀਂ ਜਾ ਸਕਦਾ। ਤੇ ਫਿਰ ਤੁਸੀਂ ਉਹਨਾਂ ਦੇ ਪਿੰਡ ਵੀ ਗਏ ਹੋ ਕਦੀ ਤੁਸੀਂ?
ਪਿੰਡ ਮੈਂ 2-3 ਦਿਨ ਰਹਿ ਕੇ ਵੀ ਆਇਆ ਜੀ, ਫਿਰ ਮੈਨੂੰ ਰਾਜਪੁਰੇ ਲੈ ਜਾਂਦਾ ਜੀ, ਰਾਜਪੁਰੇ ਲੈ ਜਾਂਦਾ ਜੀ, ਉੱਥੇ ਗੇੜਾ ਜਿਹਾ ਕਢਾ ਕੇ ਫਿਰ ਲੈ ਆਉਂਦਾ ਜੀ।
ਹਾਂਜੀ, ਭੇਜਿਆ ਜੀ ਮੈਂ। ਰਾਤ ਲਾ ਕੇ ਆਇਆ ਜੀ।
ਉਹ ਬੰਦਾ ਪਤਾ ਨਹੀਂ ਅੱਗੇ ਗੱਡੀ ਦਿੱਤੀ ਹੈ ਕਿ ਨਹੀਂ ਦਿੱਤੀ, ਪਤਾ ਇਹਦਾ ਹਿੱਸੇਦਾਰ ਹੈ ਜੀ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਗੱਡੀ ਉਹਨੇ ਅੱਗੇ ਵੀ ਦੇ ਦਿੱਤੀ ਕਿਸੇ ਨੂੰ?
ਹਾਂਜੀ ਅੱਗੇ।
ਹਾਂ ਹਾਂਜੀ ਹਾਂ, ਫਰੋਡ ਕਰਦਾ ਜੀ, ਅੱਗੋਂ ਅੱਗੇ ਦੇ ਦੀ ਗੱਡੀ ਜੀ ਉਹਨੇ ਵੀ। ਉਹ ਬੰਦੇ ਨੂੰ ਪਤਾ ਇਹਦਾ ਬੰਦਾ ਕਿਹੜਾ ਜੀ, ਮੈਂ ਨਹੀਂ ਉਹਨੂੰ ਜਾਣਦਾ ਜੀ, ਮੇਰੇ ਤੋਂ ਤਾਂ ਗੱਡੀ ਇਹ ਲੈ ਗਿਆ ਸੀ ਜੀ, ਆਪਾਂ ਤਾਂ ਇਹਨੂੰ ਕਹਿ ਸਕਦੇ ਹਾਂ ਜੀ।
ਤੁਸੀਂ ਜਿਹਨੂੰ ਗੱਡੀ ਦਿੱਤੀ ਸੀ ਉਹ ਹੁਣ ਕੀ ਕਹਿੰਦਾ?
ਉਹ ਜੀ ਮੈਂ ਪਿੰਡ ਗਿਆ ਸਾਂ ਇੱਕ ਦਿਨ, ਅਸੀਂ ਚਾਰ ਬੰਦੇ ਗਏ ਹਾਂ ਲਾਣੇਦਾਰ ਨਾਲ, ਅਸੀਂ ਕਿਹਾ ਵੀ ਤੇਰੇ ਪਿੰਡ ਆਉਣ ਲੱਗਿਆ ਸੀ ਵੀ ਸਾਨੂੰ ਕੋਈ ਵਾਰ ਜਵਾਬ। ਆਂਦਾ ਜੇ ਪਿੰਡ ਆਏ, ਆਂਦਾ ਇੱਥੇ ਤੁਹਾਡੀ ਡਾਂਗ ਖੜਕ ਜਾਣੀ ਹੈ ਜੀ, ਅੱਗੋਂ ਧਮਕੀਆਂ ਦਿੰਦਾ ਮੈਨੂੰ ਜੀ।
ਜਿਹੜੇ ਧਮਕੀਆਂ ਬਾਰੇ ਫਿਰ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਕਿ ਵੀ ਅਸੀਂ ਆਪਣੀ ਚੀਜ਼, ਆਪਣੀ ਦਿੱਤੀ ਹੋਈ ਚੀਜ਼ ਜਦੋਂ ਲੈਣ ਜਾਂਦੇ ਹਾਂ ਸਾਨੂੰ ਧਮਕੀਆਂ ਦਿੰਦੇ ਨੇ?
ਨਹੀਂ ਜੀ, ਹੁਣ ਰਿਪੋਰਟ ਕਰਾਈ, ਉਸ ਤੋਂ ਬਾਅਦ ਫਿਰ ਮੈਂ ਰਿਪੋਰਟ ਕਰਾਈ, ਜਦੋਂ ਮੈਨੂੰ ਆਖਿਆ ਰਾਹ ਨਹੀਂ ਦਿੰਦਾ, ਮੈਂ ਰਿਪੋਰਟ ਕਰਾਈ ਹੈ ਜੀ ਫਿਰ।
ਕਿ ਵੀ ਰਿਪੋਰਟ ਕਰਵਾਈ ਨੂੰ ਵੀ ਤੁਸੀਂ ਮਹੀਨੇ ਵਾਂਗੂ ਸਮਾਂ ਲੰਘ ਗਿਆ ਤੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਜ਼ਿਆਦਾ ਹੋ ਗਏ।
ਨਾ ਜੀ ਨਾ, ਬੈਂਕ ਵਾਲੇ ਜਿਹਨੇ ਗਰੰਟੀ ਪਾਈ ਉਹਨੂੰ ਤਾਂ।
ਮਾਤਾ ਜੀ, ਤੁਹਾਡਾ ਨਾਮ?
ਮੇਰਾ ਪਰਮਜੀਤ ਹੈ ਜੀ।
ਪਰਮਜੀਤ ਜੀ, ਤੁਹਾਡੇ ਘਰ ਵਾਲੇ ਨੇ ਕਿਸੇ ਨੂੰ ਗੱਡੀ ਦਿੱਤੀ ਸੀਗੀ, ਕੀ ਨਾਮ ਹੈ, ਕੌਣ ਹੈ ਉਹ? ਤੇ ਮੁੜ ਕੇ
ਤੇਜੀ ਨਾਂ, ਤੇਜੀ ਨਾਂ ਜੀ ਉਹਦਾ।
ਤੇਜਵਿੰਦਰ, ਤੇਜਵਿੰਦਰ, ਤੇਜਵਿੰਦਰ,
ਤੇਜੀ ਨਾਮ ਹੈ ਤੁਸੀਂ ਜਿਹਨੂੰ ਗੱਡੀ ਦਿੱਤੀ ਸੀਗੀ
ਹਾਂਜੀ,
ਤੇਜਵਿੰਦਰ।
8 ਮਹੀਨੇ ਪਹਿਲਾਂ, ਤੇ ਤੁਹਾਡੇ ਘਰਦਿਆਂ ਨੇ ਦੱਸਿਆ ਕਿ ਵੀ ਉਹ ਜਦੋਂ 8 ਮਹੀਨੇ ਪਹਿਲਾਂ ਗੱਡੀ ਲੈ ਕੇ ਗਿਆ ਤੇ ਜੋ ਉਹਨੇ ਕਰਾਰ ਕੀਤਾ ਸੀਗਾ ਕਿ ਵੀ ਤੁਹਾਡੀ ਮੈਂ ਬੈਂਕ ਦੀ ਕਿਸ਼ਤ ਵੀ ਭਰਾਂਗਾ ਤੇ ਤੁਹਾਨੂੰ ਘਰ ਦੇ ਗੁਜ਼ਾਰੇ ਜੋਗਾ ਖਰਚਾ ਵੀ ਦਿਆਂਗਾ, ਤੇ ਨਾ ਤਾਂ ਹੁਣ ਉਹਨੇ ਤੁਹਾਨੂੰ 8 ਮਹੀਨੇ ਤੋਂ ਕੋਈ ਖਰਚਾ ਦੇ ਰਿਹਾ ਤੇ ਨਾ ਹੀ ਤੁਹਾਨੂੰ ਕੋਈ ਉਹ ਕਿਰਾਇਆ ਦੇ ਰਿਹਾ ਜਿਹਦੇ ਨਾਲ ਤੁਸੀਂ ਆਪਣਾ ਘਰ ਚਲਾ ਸਕੋ।
8 ਮਹੀਨੇ ਹੋ ਗਏ ਹਨ। ਹਾਂਜੀ, ਹੋਈ ਤੀ। ਨਹੀਂ ਜੀ, ਨਾ ਕਿਸੇ, ਹਾਂਜੀ, ਨਾ ਕਿਸੇ ਨੂੰ
ਤੇ ਫਿਰ ਕਿਵੇਂ ਦੇਖਦੇ ਹੋ ਤੇ ਕਿਵੇਂ ਤੁਹਾਡਾ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ?
ਵੀ। ਮੈਂ ਜੀ ਆਪਣੇ ਘਰ ਵਾਲੇ ਨਾਲ ਰੋਜ਼ ਕਹਿੰਦੀ ਹਾਂ ਵੀ ਉਹਦੇ ਨਾਲ ਗੱਲ ਕਰ ਜੀ, ਤੇ ਇਹ ਕਹਿੰਦੇ ਨੇ ਵੀ ਅਸੀਂ ਸਾਡੀ ਗੱਲ ਚੱਲ ਰਹੀ ਹੈ ਜੀ। ਅਸੀਂ ਬਹੁਤ ਵੀ ਉਹ ਗਰੀਬ ਬੰਦੇ ਹਾਂ ਜੀ ਅਸੀਂ। ਸਾਡੀ ਆਹ ਮੇਰੀ ਬਾਂਹ ਟੁੱਟੀ ਹੋਈ ਹੈ ਜੀ। ਮੈਂ ਪਹਿਲਾਂ ਲੋਕਾਂ ਦੇ ਭਾਂਡੇ ਮਾਂਜਦੇ, ਰਲ ਕੇ ਕਿਸ਼ਤ ਭਰਦੇ ਤੇ ਅਸੀਂ ਸਾਰਾ ਪਰਿਵਾਰ ਜੀ।
ਕਿ ਵੀ 36,500 ਰੁਪਏ ਦੀ ਤੁਸੀਂ ਲੋਕਾਂ ਦੇ ਕੰਮ-ਕੁੰਮ ਕਰਕੇ, ਦਿਹਾੜੀ ਦੱਪਾ ਕਰਕੇ ਕਿਸ਼ਤਾਂ ਭਰਦੇ ਸੀ।
ਹਾਂਜੀ ਹਾਂਜੀ, ਅਸੀਂ ਹਾਂਜੀ, ਗੁੜੀਆ ਵੀ ਲੱਗੀ ਹੋਈ ਸੀ ਮੇਰੀ ਜੀ, ਮੈਂ ਵੀ ਲੱਗੀ ਹੋਈ ਸੀ। ਅਸੀਂ ਸਾਰਾ ਪਰ ਚਾਰ ਜਣੇ ਲੱਗੇ ਹੋਏ ਸੀ ਜੀ, ਅਸੀਂ ਚਾਰ ਜਣੇ ਅਸੀਂ ਕਿਸ਼ਤ ਭਰਦੇ ਗੱਡੀ ਦੀ, ਰਲ ਕੇ ਭਰਦੇ ਸੀ ਸਾਰਾ ਪਰਿਵਾਰ ਜੀ।
ਤੇ ਹੁਣ ਤੁਸੀਂ ਕੀ ਮੰਗ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਗੱਡੀ ਚਾਹੁੰਦੇ ਹਾਂ ਜੀ ਵੀ ਸਾਡੀ ਕਿਸ਼ਤਾਂ ਕਲੀਅਰ ਕਰੀ ਹੋਈ ਜਾਣ ਜੀ।
ਕਿ ਵੀ ਜਿਹੜੀਆਂ ਹੁਣ ਤੁਹਾਡੀਆਂ ਕਿਸ਼ਤਾਂ ਟੁੱਟੀਆਂ ਨੇ, ਇੱਕ ਤਾਂ ਤੁਸੀਂ ਬੈਂਕ ਨੂੰ ਕਿ ਵੀ ਜਿਹੜੇ ਜਿੰਨਾ ਟਾਈਮ ਉਹਨਾਂ ਨੇ ਤੁਹਾਡੀ ਗੱਡੀ ਵਰਤੀ ਹੈ, ਇੱਕ ਤਾਂ ਉਹ ਗੱਡੀ ਦਾ ਕਿਰਾਇਆ ਦੇਣ ਤੇ ਬੈਂਕ ਦੀਆਂ ਕਿਸ਼ਤਾਂ ਭਰਨ।
ਹਾਂਜੀ, ਅਸੀਂ ਬਹੁਤ ਦੁਖੀ ਹਾਂ ਜੀ। ਘਰੇ ਬਹੁਤ ਸਾਡੇ ਕਲੇਸ਼ ਰੋਜ਼ ਪੈਂਦਾ ਜੀ, ਬਹੁਤ ਕਲੇਸ਼ ਸਾਡੇ ਘਰ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਕਿਸ਼ਤਾਂ ਭਰ ਦਿਓ ਤੇ ਸਾਡੀ ਗੱਡੀ ਵਾਪਸ ਕਰ ਦਿਓ।
9 ਦਾ ਟਾਈਮ ਸੀ ਜੀ, ਮੈਨੂੰ ਫੋਨ ਆਇਆ ਜੀ ਰਾਤ ਨੂੰ, ਆਂਦੇ ਨੇ ਵੀ ਤੁਹਾਡੀ ਗੱਡੀ ਕਿੱਥੇ ਵੇ?
ਐ ਨਾ ਪੁੱਛ ਕੇ ਮੈਨੂੰ ਪੁੱਛਿਆ ਨਿਧਾਨ ਸਿੰਘ ਵੀ।
ਹਾਂਜੀ, ਮੈਨੂੰ ਰਾਤ ਨੂੰ 9 ਵਜੇ ਫੋਨ ਆਇਆ ਜੀ। ਮੈਂ ਫੋਨ ਚੱਕਿਆ ਜੀ। ਮੈਨੂੰ ਆਂਹਦਾ, ਤੁਸੀਂ ਕੌਣ ਬੋਲਦੇ ਹੋ? ਨਾ ਆਂਦਾ ਨਿਧਾਨ ਸਿੰਘ ਬੋਲਦੇ ਹੋ? ਮੈਂ ਹਾਂਜੀ ਨਿਧਾਨ ਸਿੰਘ ਬੋਲਦਾ। ਆਂਦਾ ਤੁਹਾਡੀ ਗੱਡੀ, ਮੈਂ ਸਾਡੀ ਗੱਡੀ ਵੀ ਠੇਕੇ ਤੇ ਦਿੱਤੀ ਅਸੀਂ ਕਿਸ਼ਤਾਂ ਤੇ, ਵੀ ਸਾਡੀ ਗੱਡੀ ਚੱਲਦੀ ਪਈ। ਆਂਦਾ ਵੀ ਸਾਨੂੰ ਗੱਡੀ ਮਿਲੀ ਹੈ ਇੱਥੋਂ, ਅਸੀਂ ਇੰਜਨ ਨੰਬਰ 84 ਨੰਬਰ ਵੇਖਿਆ ਨਿਧਾਨ ਸਿੰਘ ਦਾ, ਤੇ ਸਾਡਾ ਮਤਲਬ ਪਲੇਟਾਂ ਬਦਲੀਆਂ ਨੇ ਗੱਡੀ ਦੀਆਂ।
ਕਿ ਵੀ ਨੰਬਰ ਪਲੇਟ ਚੇਂਜ ਹੋ ਕੇ ਗੱਡੀ ਤੁਹਾਡੀ ਕਿਸੇ ਹੋਰ ਸਟੇਟ 'ਚ ਚੱਲ ਰਹੀ ਹੈ?
ਹਾਂਜੀ ਹਾਂ, ਵੀ ਨੰਬਰ ਪਲੇਟ ਹੋ ਗਏ।
ਜਿਹੜਾ ਤੁਹਾਨੂੰ ਰਾਤ ਨੰਬਰ ਆਇਆ, ਜਿਹੜੇ ਨੰਬਰ ਤੋਂ ਫੋਨ ਆਇਆ, ਕਿਹੜੇ ਨੰਬਰ ਤੋਂ ਫੋਨ ਆਇਆ ਸੀਗਾ? ਨੰਬਰ ਹੈ ਤੁਹਾਡੇ ਕੋਲ?
85428 91690।
ਇਹ ਨੰਬਰ ਤੋਂ ਤੁਹਾਨੂੰ ਫੋਨ ਆਇਆ ਸੀਗਾ?
ਹਾਂਜੀ।
ਕਿ ਵੀ ਉਹਨੇ ਦੱਸਿਆ ਕਿ ਵੀ ਤੁਹਾਡੀ ਗੱਡੀ ਕਿੱਥੇ ਚੱਲ ਰਹੀ ਹੈ, ਫਿਰ ਕਿੱਥੇ ਖੜੀ ਹੈ?
ਆਂਦਾ ਖਾਨਪੁਰ ਖੜੀ ਹੈ ਜੀ।
ਖਾਨਪੁਰ ਕਿਹੜੀ ਸਟੇਟ 'ਚ ਹੈ ਇਹ?
ਇਹ ਯੂਪੀ 'ਚ ਪੈ ਗਈ ਜੀ।
ਅੱਛਾ, ਯੂਪੀ 'ਚ ਹੈ ਤੁਹਾਡੀ ਗੱਡੀ ਇਸ ਟਾਈਮ। ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੈ ਕਿ ਵੀ ਇਸ ਟਾਈਮ ਸਾਨੂੰ ਰਾਤ ਨੂੰ ਇੱਦਾਂ ਇੱਦਾਂ ਕਰਕੇ ਕਾਲ ਆਈ ਸੀਗੀ ਤੇ ਕਿ ਵੀ ਯੂਪੀ ਜਾਂ ਖਾਨਪੁਰ ਦੇ ਵਿੱਚ ਗੱਡੀ ਖੜੀ ਹੈ?
ਨਹੀਂ ਜੀ, ਜਾਣਾ ਸੀ ਜੀ ਮੈਂ।
ਤੇ ਉਹਨੇ ਫਿਰ ਤੁਹਾਨੂੰ ਗੱਡੀ ਦੀ ਫੋਟੋ ਭੇਜੀ ਤੁਹਾਡੀ?
ਹਾਂਜੀ ਹਾਂ।
ਦਿਖਾਇਓ।
ਗੱਡੀ ਦਾ ਹੁਲੀਆ ਬਦਲਤਾ ਜੀ ਸਾਰਾ, ਅੱਗੋਂ ਵਿਗਾੜਤਾ ਜੀ ਉਹਨਾਂ ਨੇ, ਪਤਾ ਨਹੀਂ ਲੱਗਦਾ ਗੱਡੀ ਦਾ ਜੀ। ਹਾਂ।
ਜਿਹੜੇ ਹਿਸਾਬ ਨਾਲ ਤੁਸੀਂ ਪਹਿਲਾਂ ਗੱਡੀ ਦੀ ਫੋਟੋ ਦਿਖਾਈ ਹੈ, ਗੱਡੀ ਬਹੁਤ ਸੋਹਣੀ ਬਣੀ ਹੋਈ ਹੈ। ਚਲੋ ਹਰ ਕੋਈ ਆਪਣੀ ਗੱਡੀ ਵਧੀਆ ਬਣਾ ਕੇ ਰੱਖਦਾ ਹੈ। ਤੇ ਤੁਹਾਨੂੰ ਫਿਰ ਕਿੱਥੋਂ ਪਛਾਣ ਆਈ ਕਿ ਵੀ ਤੁਹਾਡੀ ਗੱਡੀ ਦੀ ਫੋਟੋ ਹੈ ਇਹ?
ਸਾਡੇ ਜੀ ਅੱਗੋਂ ਇੱਕ ਤੇ ਮਾੜੀ ਜਿਹੀ ਲੱਗੀ ਸੀ ਗੱਡੀ 'ਚ ਜੀ, ਇੱਕ ਆ ਡੰਡੇ ਡੁੰਡੇ ਜਿਹੇ ਲਾਏ ਨੇ ਉੱਤੋਂ ਸਾਡਾ ਟੂਲ ਜੀ।
ਕਿ ਵੀ ਇਹ ਚੀਜ਼ ਤੋਂ ਪਛਾਣ ਆਈ ਹੈ ਕਿ ਤੁਹਾਡੀ ਗੱਡੀ ਹੈ ਇਹ?
ਹਾਂਜੀ ਹਾਂ, ਸਾਡੀ ਗੱਡੀ ਗੁੱਡੇ ਲੱਗੇ ਹੋਏ, ਪਛਾਣ ਤਾਂ ਆਈ ਜਾਂਦੇ, ਜਿਹੜੇ ਇੰਨਾ ਚਿਰ ਆਪਣੇ ਹੱਥ ਚੱਲੀ ਹੈ ਗੱਡੀ ਜੀ, ਪਛਾਣ ਤੇ ਆਏਗੀ ਜੀ।
ਜੀ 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 ਜੀ।
ਆਹ ਚੱਕਰ ਹੈ ਜੀ।
ਤੇ ਜਦੋਂ ਇਹ ਗੱਡੀ ਲਗਾਏ ਨੇ, ਅਸੀਂ ਖੁਦ ਇੱਥੇ ਸਾਂ, ਮੈਂ ਇੱਥੇ ਸਾਂ ਖੁਦ। ਇਹ ਗੱਡੀ ਲਗਾਏ ਨੇ, ਉਹ ਭਾਈ ਦੋ ਜਣੇ ਭਾਈ ਨੇ, ਦੋ ਜੀ ਆਪ ਨੇ। ਉਹ ਕਹਿੰਦਾ ਵੀ ਆਹ ਗੱਡੀ 'ਚ ਬਹਿਨੀ ਆ ਮੈਂ। ਉਹਨੇ ਕਿਹਾ ਵੀ ਟਰੱਕ 'ਚ ਆਪਾਂ ਟਰੱਕ 'ਚ ਚੱਲਾਂਗੇ, ਤੂੰ ਇਹ ਗੱਡੀ 'ਚ ਕਿਉਂ ਬਹਿਨੀ ਏ?
ਤੇ ਤੁਹਾਡੇ ਕੀ ਲੱਗਦੇ ਨੇ ਮਾਤਾ ਜੀ?
ਨਣਦ ਲੱਗਦੀ।
ਇਹ ਮੇਰੀ ਭਰਜਾਈ ਹੈ, ਮੈਂ ਇਹਦੀ ਨਣਦ ਆ। ਇਹ ਭਰਾ ਮੇਰੇ ਦੀ ਗੱਡੀ ਲੱਗਿਆ।
ਤੇ ਜਿਹੜੇ ਬੰਦੇ ਗੱਡੀ ਲੈ ਕੇ ਗਏ ਸੀਗੇ, ਉਹਨਾਂ ਦੀ ਫੋਟੋ ਹੈ ਤੁਹਾਡੇ ਕੋਲ?
ਹਾਂਜੀ, ਹੈਗੀ ਆ।
ਜਿਹੜੇ ਜਨਾਨੀ ਆਦਮੀ ਤੁਹਾਡੇ ਕੋਲ ਗੱਡੀ ਲੈ ਕੇ ਗਏ ਸੀਗੇ, ਉਹਨਾਂ ਦੀ ਫੋਟੋ? ਅੱਛਾ, ਇਹ ਨੇ ਉਹ?
ਹਾਂਜੀ, ਇਹ ਨੇ।
ਅੱਛਾ, ਇਹ ਉਹ ਜਨਾਨੀ ਆਦਮੀ ਨੇ ਜਿਹੜੇ ਕਿ ਤੁਹਾਡੇ ਤੋਂ ਟਰੱਕ ਲੈ ਕੇ ਗਏ ਸੀਗੇ।
ਟਰੱਕ ਲੈ ਕੇ ਸਾਡੇ
ਟਰੱਕ ਲੈ ਕੇ ਗਏ ਸੀ, ਟਰੱਕ ਦੇ ਵਿੱਚ ਬਹਿ ਕੇ ਗਏ ਸੀਗੇ?
ਬਹਿ ਗਏ ਨੇ। ਉਹਨੇ ਗੱਡੀ 'ਚ ਉਤਰੀ ਜਨਾਨੀ, ਉਹਦੀ ਟਰੱਕ ਚਾੜ੍ਹੀ ਉਹਨੇ ਤੇ ਟਰੱਕ ਆਂਦਾ ਬਾਂਹ ਤੇਰੀ ਫੜਾਂ ਮੈਂ, ਤੇ ਆਂਦੀ ਨੂੰ ਮੈਂ ਆਪੇ ਚੜ੍ਹ ਜਾਂਗੀ।
ਅਸੀਂ ਨਾਲ ਗਏ ਜੀ ਉੱਥੇ, ਨਾਲ ਉੱਥੇ ਤੱਕ ਨਾਲ ਗਏ, ਸਾਰਾ ਪਰਿਵਾਰ।
ਅਸੀਂ ਨਾਲ ਗਏ, ਸਾਰਾ ਟੱਬਰ ਸਾਰੇ ਪਰਿਵਾਰ ਖਲੋਤੇ ਆ ਅਸੀਂ।
ਕਿ ਵੀ ਇਹ ਤੁਹਾਡੇ ਟਰੱਕ ਦੇ ਵਿੱਚ ਬਹਿ ਕੇ ਗਏ ਸੀਗੇ?
ਹਾਂ ਜੀ, ਵੀ ਜੀਪੀਐਸ ਸਾਡਾ ਪੱਟਤਾ ਵੀ
ਕਿ ਵੀ ਜਿਹਦੇ ਨਾਲ ਪਤਾ ਲੱਗਦਾ ਕਿ ਵੀ ਤੁਹਾਡੀ ਗੱਡੀ ਕਿੱਥੇ ਚੱਲ ਰਹੀ ਹੈ, ਜੀਪੀਐਸ ਸਿਸਟਮ, ਉਹ ਵੀ ਉਹਨਾਂ ਨੇ ਪੱਟ ਕੇ ਸਿੱਟਤਾ।
ਪੱਟ ਕੇ ਸੁੱਟਤਾ ਵੀ ਆਪਣਾ ਲਾ ਲਿਆ ਉਹਨਾਂ ਨੇ।
ਕੀ ਪਤਾ ਲਾਇਆ ਕਿ ਨਾ।
ਹਾਂ, ਵੀ ਇਹਨਾਂ ਨੇ ਸਾਨੂੰ ਪਤਾ ਲਾਇਆ ਕਿ ਲਾਇਆ ਨਹੀਂ ਇਹਨਾਂ, ਵੀ ਇਹਨਾਂ ਸਾਡਾ ਪੱਟ ਕੇ ਸੁੱਟਤਾ। ਟਾਈਮ ਪਾਸ ਨਹੀਂ ਹੋ ਰਿਹਾ।
ਕਿ ਵੀ ਉਹ ਲੋਕਾਂ ਦੀ ਦਿਹਾੜੀਆਂ ਤੇ ਗੱਡੀਆਂ ਤੇ ਦਿਹਾੜੀ ਕਰਦਾ।
ਵੇ ਮਿਹਨਤ ਕਰ ਕਰ ਵਿਚਾਰਾ ਲੋਕਾਂ ਨੇ ਸੱਪਿਆਂ ਸੱਪਿਆਂ ਮਤਲਬ ਗੱਡੀ ਬਣਾਈ, ਬਣ ਗਿਆ ਗੱਡੀ ਦਾ ਇਹ। ਹਾਂ, ਵੀ ਸਾਨੂੰ ਸਾਡੇ ਭਰਾ ਦੀ ਗੱਡੀ ਚਾਹੀਦੀ ਏ, ਵੀ ਇਹ ਮੇਰਾ ਭਰਾ ਹੁਣ ਵੀ ਧੱਕੇ ਖਾਂਦਾ ਵੇ। ਹਾਂ।
ਇੱਦਾਂ ਨੇ ਜੀ ਸਾਡੀਆਂ ਜਿਹੜੀਆਂ ਅਸੀਂ ਕਿਸ਼ਤਾਂ ਭਰਤੀਆਂ ਨੇ ਜੀ ਇਹ ਗੱਡੀ ਦੀਆਂ ਜੀ।
ਕਈ ਵਾਰੀ ਮੈਂ ਭਰ ਕੇ ਆਈ ਹਾਂ ਜੀ ਜਾ ਕੇ, ਮੇਰੇ ਘਰ ਦੇ ਮੈਨੂੰ ਪੈਸੇ ਦਿੰਦੇ ਸੀ, ਫਿਰ ਮੈਂ ਭਰ ਕੇ ਆਈ ਹਾਂ।